ਸਭ ਤੋਂ ਪਹਿਲਾਂ ਤਾਂ ਫਤਿਹਾਰ ਦੀ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਸ ਅਕਾਲ ਪੁਰਖ ਪਰਮਾਤਮਾ ਦਾ ਬਹੁਤ-ਬਹੁਤ ਸ਼ੁਕਰਾਨਾ ਕਰਦਾ ਜੀ ਦੀ ਕਿਰਪਾ ਸਦਕਾ ਇੱਥੇ ਆਏ ਤੇ ਦੂਜਾ ਮੈਂ ਧੰਨਵਾਦ ਕਰਦਾ ਸਾਡੇ ਕਿਸਾਨ ਜੱਥੇਬੰਦੀਆਂ ਦਾ ਸਾਡੇ ਨਾਲ ਬੈਠੇ ਨੇਗੇ ਸਰਜੀਤ ਕੂਲ ਜੀ ਬੈਠੇ ਨੇਗੇ ਬਾਖੂ ਜੀ ਬੈਠੇ ਨੇ ਸਾਡੇ ਤੇ ਰਟਕਾਉਂਦਾ ਜਿਹਦੇ ਬੰਦੇ ਤੋਂ ਬੈਠਣਾ ਖਾਵਾ ਹੀ ਬਟਾ ਤੇ ਘਰ ਦੀਆਂ ਜੱਤੇ ਬੰਦੇ ਖੜੇ ਨੇਗੇ ਤੇ ਆਪਣਾ ਰਕੂਰ ਲੱਗਿਆ ਪਿੱਛੇ ਮੈਂ ਦਾ ਮੋਬਾਈਲ ਪਿੱਛੇ ਨੂੰ ਕਰੋ ਸਭਰਾ ਸਾਹਿਬ ਸਾਲਾਨੀ ਅਸੋਸੀਅਟੀ ਤੋਂ ਉਹਨਾਂ ਦਾ ਬਹੁਤ ਵੱਡਾ ਜੁਰਮਾ ਦੇ ਆ ਭਾਰਤੀ ਕਿਸਾਨ ਜਨਤਿਕਾਰੀ ਭਾਰਤੀ ਕਿਸਾਨ ਜਨ ਸਿੱਧੂ ਪਰ ਭਾਰਤੀ ਕਿਸਾਨ ਜਨ ਇਕਤਾ ਆਜ਼ਾਦ ਸੁਵਿੰਸ ਬਲੰਗੋਵਾਲ ਬਕਾਉਂਦਾ ਕਾਦੀਆਂ ਪੰਜਾਬ ਕਿਸਾਨ ਜੁਨੀਅਨ ਜਾਨੇ 22 23 ਜੁਨੀਅਨਾਂ ਸੀਂਗ ਆ ਇਹਦੇ ਰੇਈ ਵਾਰੀ ਨਾਰਾਏ ਵੀ ਜਾਂਦਾ ਤੇ ਕਮਾਨ ਤੋਂ ਜਥੇਬੰਦੀਆਂ ਉਹਨਾਂ ਦੀ ਜਿਹੜੇ ਸਾਰਿਆਂ ਨੇ ਨਾਲ ਸਕੇ ਟਰੱਕ ਜਥੇਬੰਦੀ ਜਿਹੜੀ ਯੂਨੀਅਨ ਹੈਗੀ ਉਹਨਾਂ ਦਾ ਵੀ ਸਹਿਯੋਗ ਰਿਹਾ ਜਿਹਨੇ ਖੋਲ ਇੱਥੇ ਆਪਣਾ ਕਹਿ ਦੇ ਸਹਿਯੋਗ ਰਿਹਾ ਤੇ ਸਿੱਖ ਜਥੇਬੰਦੀਆਂ ਦਾ ਵੀ ਬਹੁਤ ਵੱਡਾ ਸਹਾਇਜ ਹੋ ਰਿਹਾ ਤੇ ਐਨ ਆਰ ਆਈ ਭਰਾਵਾਂ ਦਾ ਉੱਥੋਂ ਹੀ ਮੈਨੂੰਾਰੇ ਗੱਡੀ ਚ ਗੱਲਾਂ ਦੱਸੀਆਂ ਵੀ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਲੋਕ ਵਸਦੇ ਨੇ ਉਹਨਾਂ ਦਾ ਧੰਨਵਾਦ ਮਾਵਾ ਭੈਣਾਂ ਦਾ ਇਕੱਲੇ ਇਕੱਲੇ ਤੇ ਮੇਰੇ ਲੋਕਾਂ ਦਾ ਉਸ ਪੰਜਾਬ ਦੇ ਲੋਕਾਂ ਦੇ ਅੱਗੇ ਮੇਰਾ ਸਿਰ ਝੁਕਦਾ 86 ਬੰਦਿਆਂ ਨੇ ਵੀ ਬੜਾ 86 ਬੰਦਿਆਂ ਦਾ ਵੀ ਬਹੁਤ ਬ ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ ਸਿਆਸੀ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਉਹਨੇ ਪਾਰਟੀ ਵਾਈ ਤੋਂ ਉੱਪਰ اٹਕੇ ਜਿਹੜੀ ਮੇਰੇ ਹੱਕ ਦੇ ਵਿੱਚ ਗੱਲ ਕਰੀ ਐ ਪਰ ਜਿਹੜੀ ਮੈਂ ਤੁਹਾਡਾ ਨਾਲ ਗੱਲ ਸਾਂਝੀ ਕਰਨੀ ਐ ਜੋ ਮੇਰੇ ਹੱਟ ਵੀਤੀ ਮੈਂ ਤੁਹਾਡਾ ਸਾਂਝੀ ਕਰਨੀ ਐ ਜੇ ਅੱਜ ਮੈਂ ਇੱਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨਹੀਂ ਵੀ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦਿੱਤਾ ਕਿਸੇ ਨੌਜਵਾਨ ਦਾ ਕਿਉਂਕਿ ਸਰਕਾਰਾਂ ਨੇ ਲੀਡਰਾਂ ਨੇ ਡਾਰੀ ਐ ਐਵੇਂ ਪੈਦਾ ਕਰ ਦੇਣਾ ਐਵੇਂ ਕੋਈ ਵੀ ਨੌਜਵਾਨ ਨਹੀਂ ਬੋਲੂਗਾ ਕੋਈ ਵੀ ਲੋਕ ਨਹੀਂ ਬੋਲੂਗਾ ਚਲੋ ਸਾਡੇ ਆਖੂਆਂ ਦੇ ਤੋਂ ਉਮਰਾਂ ਲੰਘੀਆਂ ਇਹਨਾਂ ਹਰ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਦੇ ਖੜੀ ਆ ਨੌਜਵਾਨ ਡਰਨਗੇ ਪੰਜਾਬ ਦੇ ਲੋਕ ਡਰਨਗੇ ਜੋ ਜੋ ਕੁਝ ਹੋਇਆ ਇਹ ਹੋਇਆ ਕੀ ਆ ਜਿਹੜੀ ਮੈਂ ਤੁਹਾਨੂੰ ਸਾਰੀ ਸੂਬਤ ਗੱਲ ਦੱਸਦਾ ਜਿਹੜੀ ਸਰਕਾਰ ਆ ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਅਸੀਂ ਖਿਲਾਫ ਬੋਲਦੇ ਆ ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇਗੇ ਉਹ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਂਦੇ ਨੇ ਕੱਪ ਮਾਰਦੇ ਨੇਗੇ ਇਸ ਤੋਂ ਬਾਅਦ ਜਿਹੜੇ ਕੀਤੇ ਹੋ ਬਾਅਦ ਇੱਕ ਤੇ ਪੂਰਾ ਨਹੀਂ ਉਤਰਦਾ ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਕੁਝ ਹੋਰ ਹੁੰਦੀ ਆ ਬਾਅਦ ਚ ਕੁਝ ਹੋਰ ਹੁੰਦੀ ਆ ਅਸੀਂ ਬਾਦਲਾਂ ਨੂੰ ਵੀ ਆਕੀ ਰਿਹਾ ਕਾਂਗਰਸ ਨੂੰ ਵੀ ਆਕੀ ਰਿਹਾ ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਹੈ ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਹੈ ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਲੜਾਈ ਹੈ ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਆ ਇੱਕ ਚੀਜ਼ ਦੇਖੋ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਪਿੱਛੇ ਜੇ ਥੋੜੀ ਹੋਰ ਲੈ ਕੇ ਜਾਣਾ ਗੱਲ ਜਿਹੜੀ ਜਿਹੜੀ ਮੌਜੂਦਾ ਸਰਕਾਰ ਹੈ ਢੇ ਬਦਲਾਅ ਵਾਲੀ ਸਰਕਾਰਾਂ ਨਾਲ ਦੀ ਗੱਲ ਹੈ ਜਦੋਂ ਕਿ 2014 ਦੇ ਵਿੱਚ ਇਹ ਗੱਲ ਮੈਂ ਕਰਾਉਣਾ 2014 ਦੇ ਵਿੱਚ ਨੂੰ ਇਹ ਆਈ ਸਰਕਾਰ ਜ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲਣ ਵਾਲਾ ਪਹਿਲਾ ਬੰਦਾ ਸੀ ਜਿਹੜੇ 10-12 ਬੰਦੇ ਸੀ ਮਨਾਂ ਨੂੰ 9 ਵੀ ਲਾ ਦੂ ਆਮ ਆਦਮੀ ਪਾਰਟੀ ਦਾ ਇੱਕ ਸੀਗੇ ਆਪਣੇ ਅ ਨਿਰੰਦਰ ਬਿੱਟਾ ਇੱਕ ਕਾਲੇ ਕਾ ਤੁਸੀਂ ਸੁਰਿੰਦਰ ਸਿੰਧੀ ਤੇ ਮਾਸਟਰ ਜੀ ਸੀ ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਸੀ ਸਭ ਤੋਂ ਪਹਿਲਾਂ ਕਚੇਰੀ ਚੌਂਕ ਦੇ ਵਿੱਚ ਦਫ਼ਤਰ ਖੋਲ੍ਹਿਆ 2014 ਦੇ ਵਿੱਚ ਮੇਰਾ ਪਿੰਡ ਆ ਇੱਥੇ ਮੇਰਾ ਪਿੰਡ ਗਵਾਹ ਖੜਾ 2014 ਦੇ ਵਿੱਚ ਜਦੋਂ ਭਗਵੰਤ ਮਾਨ ਇੱਥੋਂ ਲੋਕ ਸਭਾ ਚੋਣ ਲੜਿਆ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੇ ਵਿਰੋਧ ਕਰਿਆ ਮੈਂ ਇਕੱਲੇ ਨੇ ਪੋਲਿੰਗ ਬੂਥ ਲਾਇਆ ਮੇਰੀ ਸੋਚ ਕੀ ਸੀਗੀ ਮੇਰੀ ਸੋਚ ਇਹ ਨਹੀਂ ਸੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਤੇ ਮੈਨੂੰ ਸੀ ਬਦਲ ਬਦਲਾ ਆਵੇ ਯਾਰ ਕੁਝ ਸਾਡੀ ਰਾਜਨੀਤੀ ਬਦਲੇ ਸਾਡੀ ਜੋ ਝੂਠ ਬੋਲਦੇ ਨੇ ਜੋ ਤੂਫਾਨ ਬੋਲਦੇ ਨੇ ਸਾਡੀ ਕੋਈ ਸਿਸਟਮ ਬਦਲੇ ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਸੀ ਇੱਥੋਂ 20 ਕਿਲੋਮੀਟਰ ਦੂਰ ਆਪਗਮਾਨਤ ਮੰਦਸਤੋਜ ਮੇਰੇ ਪਿੰਡ ਤੋਂ ਇੱਕੋ ਹੀ ਅਸੀਂ ਪੌਣ ਪਾਣੀ ਦੇ ਦੇ ਸੀ ਜਿਹੜੇ ਬੜੇ ਹੋਇਆ ਪਰ ਗੱਲ ਇਹ ਹੋਈ ਵੀਰੋ ਜੇ ਅੱਜ ਮੈਂ ਇਹ ਮੈਨੂੰ ਇੱਕ ਵੀ ਚੀਜ਼ ਦਿਖਾ ਦਿਓ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਜਾਂ ਕਿਸੇ ਵੀ ਚੀਜ਼ ਦੇ ਕੋਈ ਤੇ ਮੈਂ ਨਿੱਜੀ ਖਿਲਾਫ ਬੋਲਿਆ ਹਾਂ ਸੀ ਹੁੰਦੇ ਪਰ ਮੇਰੇ ਆ ਭੈਣਾ ਤੇ 307 ਦਾ ਪਰਚਾ ਪਾਇਆ ਜੀ ਅੱਜ ਮੈਂ ਚੁੱਪ ਰਹਿ ਗਿਆ ਤਾਂ 21 ਪਰਚੇ ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇਰੇ ਤੇ ਹੋਰ ਤਿਆਰ ਨੇ ਜੇ ਤੂੰ ਬੋਲੇਗਾ 21 ਪਰਚੇ ਤੁਸੀਂ ਇੱਕ ਚੀਜ਼ ਹੋਰ ਦੇਖੋ ਭਾਈ ਇੱਥੇ ਜਿਹੜੀ ਕੱਲ ਗੱਲ ਬਚਣ ਵਾਲੀ ਆ ਇਹੋ ਜੇ ਨੌਜਵਾਨ ਸਾਡੇ ਡਿਬਰੂਗੜ੍ਹ ਦੇ ਜ਼ਿਲ੍ਹੇ ਵਿੱਚ ਬੈਠੇ ਨੇਗੇ ਕਿਸੇ ਤੇ 45 ਕਰੋੜ ਰੁਪਏ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਚੋਂ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਰੁਪਏ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦਾ ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ ਕਿਸਾਨ ਜਿੱਥੇ ਬੰਦੇ ਤਾਕਤ ਨਾਲ ਬਾਹਰ ਆਇਆ ਨਹੀਂ ਮੈਂ ਬਾਹਰ ਨਹੀਂ ਸਿਆ ਸਕਦਾ ਮੇਰੇ ਤੇ ਕਿਹੜਾ ਜਿਹੜੇ ਪਰਚੇ ਕਹੋ ਜੀ ਧਾਰਾ ਲਾ ਨਹੀਂ ਸਕਦੇ ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚ ਹੁਣ ਬੈਂਕ ਖਾਤਾ ਜਿੱਥੋਂ ਮਰਜ਼ੀ ਲੈ ਲੋ ਮੇਰੇ ਖਾਤੇ ਦੇ ਵਿੱਚ ਪੈਸੇ ਪਾਏ ਕਰਨ ਦੇ ਵਿਦੇਸ਼ੀ ਫੰਡ ਹੈ ਜੀ ਜਿਹੜਾ ਮਰਜ਼ੀ ਪਰਚਾ ਪਾ ਲੋ ਜੀ 379 ਵੀ 379 ਵੀ ਜਿਹੜੀ ਮੇਰੇ ਤੇ ਲੱਗੀ ਹੈ ਜਿਹੜਾ ਮੈਨੂੰ ਚੈਨੀ ਚੋਰ ਬਣਾਇਆ ਹੈ ਮੈਨੂੰ ਆਏ ਨਹੀਂ ਪਤਾ ਇਹ ਬੰਦਾ ਕਿਹੜਾ ਜਿਹੜੇ ਤੇ ਮੇਰੇ ਤੇ ਪਰਚਾ ਕਰਨ ਵਾਲਾ ਮੈਨੂੰ ਇਹ ਨਹੀਂ ਪਤਾ ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ ਸਾਡੇ ਆਗੂ ਸਾਹਿਬਾਨ ਬੈਠੇ ਨੇਗੇ ਇਹਨਾਂ ਨੂੰ ਪੁੱਛ ਲਓ 1 ਸਾਲ ਅਸੀਂ ਦਿੱਲੀ ਦੇ ਬਾਹਰਾਂ ਦੇ 1.5 ਸਾਲ ਮੈਨਾਂ ਉੱਥੇ ਬੈਠਾ ਰਹੇ ਹਾਂ ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ 60 ਸਾਲ ਪੂਰੀ ਕਿਸਾਨ ਯੂਨੀਅਨ ਦੀ ਸੇਵਾ ਕਰੀ ਐ ਅੱਜ ਉਹ ਦੁਨੀਆ ਤੋਂ ਚਲੇ ਗਏ ਪੰਜਾਬ ਕਿਸਾਨ ਯੂਨੀਅਨ ਹੁੰਦੀ ਲੱਖੋ ਐ ਯੂਨੀਅਨ ਹੁੰਦੀ ਕਾਦੀਆਂ ਯੂਨੀਅਨ ਹੁੰਦੀ ਪਹਿਲਾ ਜ਼ਿਲ੍ਹਾ ਪ੍ਰਧਾਨ ਰਾਇ ਪੰਜਾਬ ਦੇ ਮੀਤ ਪ੍ਰਧਾਨ ਰਾਇ ਮੇਰੇ ਦਾਦਾ ਜੀ ਕਰਤਾਰ ਸਿੰਘ ਚੇਅਰਮੈਨ ਉਹ ਉਸ ਦਾ ਪੁੱਤ ਹੈ ਪਰ ਜਿਹੜੀ ਮੇਰੇ ਨਾਲ ਤਸੱਦਤ ਹੋਈ ਹੱਡ ਬੀਤੀ ਜਿਹੜੀ ਮੇ ਉਹ ਕੀ ਹੋਈ ਦੇਖੋ ਇੱਥੋਂ ਤੇ ਕਿਹੜੀ ਸਿਆਮ ਦੀ ਸਿਆਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸ ਐਚ ਓ ਆਉਂਦਾ ਧਰੌਲੇ ਵਾਲਾ ਕਹਿੰਦਾ ਵੀ ਐਂ ਕਰਕੇ ਤੁਹਾਨੂੰ ਖਤਰਾ ਤੇਰੇ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾਦੀ ਆ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਈ ਲੈ ਕੇ ਅੱਗੇ ਮੈਨੂੰ ਕੀ ਧਰੌਲਾ ਥਾਣੇ ਦੇ ਵਿੱਚ ਜਾ ਕੇ ਬਿਠਾ ਲੰਨੇ ਨੇ ਲੱਖਾ ਬਾਈ ਉੱਥੇ ਆਉਂਦਾ ਲੱਖਾ ਬਾਈ ਡੀ ਐਸ ਪੀ ਨਾਲ ਗੱਲ ਕਰਦਾ ਸਾਰਾ ਨਾਲ ਗੱਲ ਕਰਦਾ ਉਸ ਦਾ ਵੀ ਕਿਉਂ ਭਾਨੇ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਇਹਨਾਂ ਨੂੰ ਤੋੜ ਦਿੰਦੇ ਇਹਨੂੰ ਖਤਰਾ ਆਹੀ ਗੱਲ ਹੋਈ ਆ ਨਾ ਬਾਈ ਸਿਕਿਉਰ ਇਤੋਂ ਬਾਅਦ ਲੱਖਾਂ ਬਾਈ ਨੇ ਪ੍ਰੋਗਰਾਮ ਤੇ ਜਾਣਾ ਸੀ ਉਹ ਚਲੇ ਗਏ। ਇਤੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਕਿ ਸੀਆਈ ਸਟਾਫ ਆਉਂਦੀ ਆ ਉੱਥੋਂ। ਨਾਲੇ ਮੈਨੂੰ ਚੱਕ ਕੇ ਲੈ ਕੇ ਜਾਂਦੇ ਨੇ ਜਾ ਕੇ ਮੇਰੀ 7 ਨੰਬਰ ਚ ਰਸਟਪਾਲਨ। ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਪੇਸ਼ ਕਰਦੇ ਨੇਗੇ ਜੱਜ ਸਾਹਿਬ ਦੇ ਪੇਸ਼ ਕਰਦੇ ਨੇ। ਪੇਸ਼ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ। ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਮੂੰਹ ਦੇ ਉੱਤੇ ਪਾ ਗਏ ਠੰਡਾ ਪਾਣੀ। ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਸੱਤ ਸੱਤ ਇਹ ਜਾਂ ਬੈਂਚ ਸੀ ਇਹਦਾ ਮੇਜ ਹ ਮਾਤਮਨ ਵਾਲੇ ਹੱਥਾਂ ਚਾਹੇ ਡਾਂਗ ਫਸਾ ਲਈ ਨੰਗਾ ਕਰ ਲਿਆ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦਤ ਮੈਂ ਕਹਿੰਦਾ ਕਿਸੇ ਤੇ ਨਾ ਹੀ ਹੋਈ ਫਿਰ ਉਹ ਤਸੱਦਤ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਾਸਰ ਰਹਿ ਗਈ ਸਵੇਰੇ ਫੇਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਹੈ ਪੋਲਿਟਿਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਵਰਨਾ ਕੀਤਾ ਨਹੀਂ ਆਹ ਕੁਝ ਮਤਲਬ ਸਬੂਤ ਬਿੰ ਫਿਰ ਤੜਕੇ ਫਿਰ ਕੱਪੜੇ ਲਹਾ ਲੇ ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀ ਵੀ ਤੈ ਗੱਲ ਕੀ ਸੀਗੀ ਵੀ ਤੈ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਵ ਚੱਟਿਆਂ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਬੋਲਦਾ ਤੈ ਨਹੀਂ ਬੋਲਣਾ ਇੱਥੋਂ ਤੱਕ ਸਰ ਸਿਆਸਤ ਗਿਰ ਗਈ ਯਾਰ ਮੈਨੂੰ ਇੱਕ ਵੀ ਚੀਜ਼ ਦੱਸ ਦੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਮੀਡੀਆ ਵਾਲੇ ਮੇਰੇ ਵੀਰ ਬੈਠੇ ਹੋ ਮੈਂ ਮਾੜਾ ਕੀ ਕਰਤਾ ਇਹ ਦੇਖਿਆ ਮੈਂ ਕਹਿੰਦਾ ਵੀ ਜੋ ਇਕੱਲੇ ਇਹ ਇਕੱਲੇ ਸਾਡੀ ਆ ਜਿਹੜੇ ਏਜੰਟਾਂ ਨਾਲ ਲੜਾਈਆਂ ਨੇ ਇਹਨੇ ਮੋਹਰਾ ਬਣਾਇਆ ਇਹੇ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆਂ ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੈਠਣੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚੇ ਇੱਥੋਂ ਠਿੱਕਰ ਸਿਆਸਤ ਕਰਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮੰਗ ਮਾਫੀ ਮੰਗੇ ਮੈਂ ਕੋਈ ਗੱਲ ਕਹਿਣਾ ਚਾਹਣਾ ਪਗਮਾਨਤ ਮਾਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਐਂ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਖਤ ਗਰੀ ਕੋਈ ਸਿਆਖਤ ਨਹੀਂ ਕਰਦਾ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਵੇ ਅਸੀਂ ਅੱਜ ਠਿੱਕਰ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਜਿੱਦੋਂ ਸਿਆਖਤ ਹੋਰ ਕਿਹ ਕਿਸੇ ਨੇ ਇਹੋ ਜਿਹੇ ਤਾਂ ਕਿਸੇ ਨੇ ਜੀ ਹਾਲਾਤ ਕਿਤੇ ਜੋਏ ਨੇ ਕੀਤੇ ਨਹੀਂਗੇ ਮੇਰੇ ਨਾਲ ਤੈਨੂੰ ਉੱਥੇ ਜਿਹੜੇ ਮੁਲਾਜ਼ਮ ਹੁੰਦੇ ਨੇ ਨਾਂ ਪਤਾ ਪਾੜਾ ਮੈਂ ਨਾਂ ਮੈਂ ਕੱਲੇ ਕੱਢ ਕੇ ਜਾ ਕੇ ਮੁੱਢ ਦੱਸ ਧਰ ਦੂੰ ਵੀ ਆਸ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐ ਕੀਤਾ ਐਨੇ ਐ ਕੀਤਾ ਦੋ ਮੇਰੀ ਗੱਲ ਦਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਭਾਗੀ ਨਾਲ ਬੋਲੀ ਹੈ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ दांव ਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਛ ਵੀ ਹੈ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇੱਕ ਗੱਲ ਕਰਾਉਂਦਾ ਇੱਥੇ ਟਿੱਕਰ ਸਿਆਸਤ ਦੀ ਪਿਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊਗੀ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂ ਸਕਦਾ ਇੱਥੋਂ ਟਿੱਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪਏ ਨੇਗੇ ਇਹ ਗੱਲ ਜੇ ਮੈਂ ਨਾ ਅੱਜ ਲੋਕਾਂ ਨੂੰ ਦੱਸੀ ਨਾ ਤਾਂ ਇਹ ਲੋਕਾਂ ਨੇ ਗੱਲ ਬੁਲਣੀ ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿੰਦਾ ਮੈਂ ਹਾਜ਼ਰ ਨਜ਼ਰ ਰੱਖ ਕੋਸ ਨੂੰ ਕਿ ਇਹ ਦੋਨੇ ਜਿਹੜੇ ਇੱਕ ਠਰਾਵਾ ਪਟਿਆਲੇ ਦੇ ਵਿੱਚ ਫੋਈਆਂ ਪੀਅ ਨੇ ਇਹ ਠਕਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਬੁਲਾ ਠਰਾਵਾ ਕਿਸੇ ਨੇ ਕਰੀਆਂ ਅੱਗ ਕਿਤੇ ਲੱਗੀ ਪਈ ਆ ਠਕਨਾਵਾ ਹੋਰ ਕਿਤੇ ਵਾਪਰੀ ਪਈ ਇਹਨਾਂ ਦੋਨਾਂ ਪਰਚਿਆਂ ਵਿੱਚ ਤੇਰਾ ਨਾਮ ਪਾ ਸਕਦੇ ਆ ਇਹੋ ਜਿਹਾ ਕੁਝ ਕਰਨਗੇ ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਪੁਲਿਸ ਨੂੰ ਆਪਾਂ ਕਹਿੰਦੇ ਪੁਲਿਸ ਹਨ ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਯਾਰ ਅਫਸਰ ਕੀ ਕਰਨਾ ਅਫਸਰਾਂ ਨੂੰ ਐ ਵਰਤਿਆ ਜਾਂਦਾ ਪੂਰਾ ਧਰਕੇ ਯਾਰ ਸਿਆਸਤ ਕਿੱਧਰ ਨੂੰ ਜਾ ਰਹੀ ਹੈ ਕਿੱਧਰ ਨੂੰ ਜਾ ਰਿਹਾ ਹੈ ਕੁਛ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਬੋਲ ਦਈਏ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦੇ ਹਾਂ ਵੀ ਭਾਈ ਜੋ ਪਹਿਲਾਂ ਤਾਂ ਬਾਅਦ ਕਿਤੇ ਸੋ ਬਾਅਦੇ ਦਿਖਾ ਦੇ ਸਾਨੂੰ ਪੂਰੇ ਅੱਜ ਥਾ ਥਾ ਤੇ ਬੋਰਡ ਕਢਾ ਕੇ ਲਾਤੇ ਜੋ ਗੱਲਾਂ ਕੀਤੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਰੋਜ਼ ਇਹ ਮੁੱਦਿਆਂ ਤੇ ਘੇਰਦੇ ਆਂ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਿਆ ਦੇਖੋ ਸਾਰੇ ਪੋਲਿਟਿਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਅੱਜ মিডিਆ ਬੈਠਾ ਨੱਗਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦਿਓ ਸਿਆਖਦਾਨ ਥਾ ਥਾਂ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲਿਟੀਕਲ ਬੰਦੇ ਨੇਗੇ ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਏ ਨੇ ਪੰਜਾਬ ਨੂੰ ਲੁੱਟ ਕੇ ਖਾ ਕੇ ਉਹ ਬੰਦੇ ਨਹੀਂ ਇਹਦੇ ਮੂਰੇ ਬੋਲ ਸਕਦੇ ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ ਜਦੋਂ ਤੋਂ ਮੇਰੇ ਤੇ ਪਹਿਲਾਂ ਬਰਨਾਲਾ ਵਾਲਾ ਪਰਚਾ ਪਿਆ ਸੀ ਮੈਂ ਉਦੋਂ ਗੱਲ ਕਹੀ ਸੀ ਵੀ ਤੇਰੇ ਨਾਲ ਆ ਚੱਲੇ ਹੋ ਕਾਰਤੂਸ ਨਹੀਂ ਖੇਡ ਸਕਦੇ ਤੇਰੇ ਨਾਲ ਆ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਦੇ ਬਾਦਸ ਉਹ ਤੇਰੇ ਨਾਲ ਜਿਹੜੀ ਤੈਨੂੰ ਜਵਾਬ ਦੇ ਨੇ ਕਿ ਤੂੰ ਉਹਨਾਂ ਦੇ ਨਾਲ ਆ ਕੇ ਡਿਬੇਟ ਕਰਕੇ ਦਿਖਾ ਉਹਨਾਂ ਦੇ ਸਾਡੀ ਕੱਲੀ ਕੱਲੀ ਨਾਲ ਦਾ ਜਵਾਬ ਦੇ ਦੇ ਕਿ ਤਾ ਉਹਨਾਂ ਨੂੰ ਵੀ ਕੱਖ ਗੌਲ ਦੇ ਨਹੀਂ ਪੰਜਾਬ ਦਾ ਸੀਐਮ ਜਿਹੜੇ ਪਹਿਲਾਂ ਵਾਲੇ ਜਿਹੜੇ ਜਿੰਨੇ ਵੀ ਪੋਲਿਟਿਕਲ ਬੰਦੇ ਨੇ ਮੈਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਜਥੇਬੰਦੀਆਂ ਦੇ ਮੈਂ ਗੱਲ ਕਹਿਣਾ ਚਾਹੁੰਨਾ ਆਰਗੂਮੈਂਟ ਦੇ ਉੱਪਰ ਬਹੁਤ ਕਿੰਤੂ ਪ੍ਰੰਤੂ ਹੁੰਦੀ ਹੈ ਕਿੰਤੂ ਪ੍ਰੰਤੂ ਕੌਣ ਕਰਨ ਵਾਲੇ ਕੌਣ ਨੇਗੇ ਪੰਜਾਬ ਦੇ ਰਾਜਨੀਤਿਕ ਬੰਦੇ ਨੇਗੇ ਇਹ ਜਿਹੜੇ ਆਰਗੂਮੈਂਟ ਆ ਬੈਠੇ ਨੇ ਪੂਲ ਜੀ ਬੈਠੇ ਨੇਗੇ ਆਪਣਾ ਡੱਲੇਵਾਲ ਸਭ ਚਲੇ ਗਏ ਇਹ ਰਾਜਨੀਤਿਕ ਬੰਦੇ ਇੱਕ ਪ੍ਰੋਪੋਗੈਂਡਾ ਖੜਾ ਕਰਦੇ ਨੇ ਨਾ ਆਕੂਨ ਨੂੰ ਬਦਨਾਮ ਕਰਨ ਦੇ ਲਈ ਇਹ ਸਾਡੇ ਬਜ਼ੁਰਗਾਂ ਨੂੰ ਬਦਨਾਮ ਕਰਨ ਦੇ ਲਈ ਇਹਨਾਂ ਨੇ ਮੋਦੀ ਦੀ ਧੌਣ 'ਤੇ ਕਿੱਲਾ ਕਰਤਾ ਹੁਣ ਫੇਰ ਜਿਹੜੀ ਸੈਂਟਰ ਸਰਕਾਰ ਚ ਘਾਈ ਪਈ ਹੈ ਇਹਨਾਂ ਨੂੰ ਇਹ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਮੈਂ ਨਾ ਆਗੂਆਂ ਦਾ ਕਿਸਾਨ ਆਗੂਆਂ ਦਾ ਸਰਜੀਤ ਪੂਲ ਜੀ ਬੈਠੇ ਨੇਗੇ ਡੱਲੇਵਾਲ ਬਟਾ ਡਕਾਉਂਦਾ ਜੱਥੇ ਬੰਦੀ ਆ ਤਾਦੀਆਂ ਜੱਥੇ ਬੰਦੀ ਆ ਲੌਂਗਵਾਲ ਜੱਥੇ ਬੰਦੀ ਆ ਮੈਂ ਕਿਹੜਾ ਜਿੰਨੀਆਂ ਵੀ ਪੰਜਾਬ ਦੀਆਂ ਕਿਸਾਨ ਜੱਥੇ ਬੰਦੀਆਂ ਨੇਗੇ ਜਿੰਨੀਆਂ ਵੀ ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਮਜ਼ਦੂਰ ਜਿੱਥੇ ਬੰਦਿਆਂ ਦਾ ਧੰਨਵਾਦ ਕਰਦਾ ਮੈਂ ਸਿੱਖ ਜਿੱਥੇ ਬੰਦਿਆਂ ਦਾ ਧੰਨਵਾਦ ਕਰਦਾ ਉਸ ਪੰਜਾਬ ਦੇ ਕੱਲੇ-ਕੱਲੇ ਲੋਕ ਦਾ ਮਾਮਾਂ ਦਾ ਭੈਣਾਂ ਦਾ ਨੌਜਵਾਨਾਂ ਦਾ ਬਾਹਰਲੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦਾ ਮਜ਼ਦੂਰਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਕਿ ਮੇਰੇ ਹੱਕ ਦੇ ਵਿੱਚ ਲੜੀ ਤੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ ਨਹੀਂ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਕੋਈ ਆਸ ਨਹੀਂ ਸੀ ਬਸ ਆਪ ਇਹ ਗੱਲ ਕਹਿਣਾ ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਜੇ ਸਾਡੇ ਆਖੂ ਨਾਲ ਲੜੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਰਟੀਆਂ ਦੀਆਂ ਦਰਖਾਸਤਾਂ ਤਿਆਰ ਕਰੀ ਖੜਾ ਇੱਥੋਂ ਧਿੱਕਰ ਕੇ ਗੱਲ ਕਹੀ ਗਈ ਇੱਥੋਂ ਧਿੱਕਰ ਸਿਆਸੀਆਂ ਮਗਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ ਆ ਗੱਲ ਨੋਟ ਕਰ ਲੋ ਜੇ ਤੂੰ ਬਾਹਰ ਜਾ ਕੇ ਬੋਲਿਆ ਜਿਹੜਾ ਹੋਟ ਜਿਹੜੇ ਪਾਰਟੀ ਨੇ ਉਤਰ ਤੇ ਪਾਉਂਦਾ ਦੱਸੋ ਭਾਈ ਕੋਈ ਜੇ ਮੈਂ ਇੱਥੇ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਬੋਲੂ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜਥੇਬੰਦੀਆਂ ਦਾ ਇੱਥੋਂ ਧਿੱਕਰ ਜਿਹੜੀ ਸਿਆਸਤ ਸੀਮ ਪੰਜਾਬ ਦਾ ਘਿਰ ਚੁੱਕਿਆ ਕੋਈ ਹੱਕ ਨਹੀਂਗਾ ਕਿ ਭਗ ਸਿੰਘ ਵਾਲੀ ਪੱਗ ਬੰਨ ਕੇ ਭਗ ਸਿੰਘ ਦੇ ਨਾਂ ਤੇ ਜੁਣੀ ਝੂਠੀਆਂ ਗੱਲਾਂ ਕਰੇ ਝੂਠਿਆ ਐਵੇਂ ਭਗ ਸਿੰਘ ਬਣਾ ਫਿਰਦਾ ਭਗਮਾਤਮਾ ਨਾ ਤੇਰੇ ਤੋਂ ਕਦੇ ਸਿਆਸਤ ਨਹੀਂ ਤੇਰੇ ਤੋਂ ਕੋਈ ਮੈਗਨਾ ਗਿਰ ਨਹੀਂ ਸਕਦਾ ਇਥੋਂ ਦੇ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀ ਆ ਉਹ ਇੰਨਾ ਉਹਨਾਂ ਨੇ ਡਰਾਇਆ ਧਮਕਾਇਆ ਜੋ ਕੁਛ ਮੇਰੇ ਨਾਲ ਕੀਤਾ ਇਹ ਪਰਮਾਤਮਾ ਕਿਸੇ ਦੇ ਨਾਲ ਅਜਿਹੀ ਕੋਈ ਘਟਨਾ ਨਹੀਂ ਧੰਨਵਾਦ